ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਅੱਜ ਆਪਾਂ ਬਣਾ ਰਹੇ ਹਾਂ ਬ੍ਰੈਡ ਪੀਜ਼ਾ ਤੇ ਤਬੀਅਤ ਵੀ ਬਿਲਕੁਲ ਵੀ ਠੀਕ ਨਹੀਂ ਆ। ਅਸੀਂ ਗਏ ਸੀ ਅੰਮ੍ਰਿਤਸਰ ਸਾਹਿਬ, ਉੱਥੋਂ ਆਉਂਦਿਆਂ ਆਉਂਦਿਆਂ ਅਸੀਂ ਸਾਰੀ ਪਤਾ ਨਹੀਂ ਬਾਹਰਲਾ ਖਾਣਾ ਖਾ ਲਿਆ, ਤਾਂ ਕਰਕੇ ਸਾਰਿਆਂ ਦੇ ਪੇਟ ਆ ਜਿਹੜੇ ਖਰਾਬ ਹੋ ਚੁੱਕੇ, ਇਨਫੈਕਸ਼ਨ ਹੋ ਚੁੱਕੀ ਆ ਸਾਨੂੰ ਸਾਰਿਆਂ ਨੂੰ ਹੀ। ਤੇ ਇਸ ਕਰਕੇ ਐਵਨ ਤੇ ਹੈਰੀ ਨੇ ਜਿਹੜੇ ਉਹ ਠੀਕ ਨੇ ਤੇ ਉਹ ਕਹਿੰਦੇ ਅਸੀਂ ਮੰਮਾ ਪੀਜ਼ਾ ਖਾਣਾ, ਤੇ ਬਾਹਰ ਅਸੀਂ ਜਾ ਨਹੀਂ ਸਕਦੇ ਸੀ, ਇਸ ਲਈ ਮੈਂ ਸੋਚਿਆ ਚਲੋ ਘਰ ਹੀ ਕੁਛ ਬਣਾ ਦਿੰਦੀ ਹਾਂ। ਤੇ ਵੀਡੀਓ ਨੂੰ ਦੇਖਿਓ, ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਬੈਲ ਵਾਲਾ ਜਿਹੜਾ ਬਟਨ ਆ ਉਹਨੂੰ ਦਬਾਇਆ ਕਰੋ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਚਲੋ ਫਿਰ ਚੱਲਦੇ ਹਾਂ ਵੀਡੀਓ ਦੇ ਵੱਲ।
ਰੈਸਪੀ ਬਣਾਉਣ ਦੇ ਲਈ ਆਪਾਂ ਨੇ ਲੈ ਲਿਆ ਇੱਕ ਟਮਾਟਰ, ਇੱਕ ਪਿਆਜ਼ ਤੇ ਸ਼ਿਮਲਾ ਮਿਰਚ ਤੇ ਬ੍ਰੈਡ। ਇਹ ਆਪਾਂ ਨੇ ਜਿਹੜੀ ਲਈ ਆ, ਤੇ ਹੁਣ ਇਹਨੂੰ ਆਪਾਂ ਸ਼ਿਮਲਾ ਮਿਰਚ ਤੇ ਪਿਆਜ਼ ਨੂੰ ਤਵੇ ਦੇ ਉੱਤੇ ਜਿਹੜਾ ਉਹ ਫਰਾਈ ਕਰ ਲਾਂਗੇ। ਤੇ ਇਹਨੂੰ ਥੋੜ੍ਹਾ ਜਿਹਾ ਕਰੰਚੀ ਰੱਖਣਾ, ਮਤਲਬ ਪੂਰੇ ਚੰਗੀ ਤਰ੍ਹਾਂ ਜਿਹੜਾ ਇਹਨੂੰ ਭੁੰਨਣਾ ਨਹੀਂ ਆ। ਤੇ ਬਸ ਆਪਾਂ ਨੇ ਇੰਨੇ ਕੀ ਕਰੰਚੀ ਕਰਨੇ ਆ, ਹਲਕੇ ਹਲਕੇ ਜਿਹੜੇ ਪਿਆਜ਼ ਨੇ ਉਹ ਬਰਾਊਨ ਹੋਣ ਲੱਗ ਗਏ ਨੇ ਤੇ ਸ਼ਿਮਲਾ ਮਿਰਚ ਵੀ ਜਿਹੜੀ ਉਹ ਥੋੜ੍ਹੀ ਜਿਹੀ ਉਹ ਹੋ ਚੁੱਕੀ ਆ। ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੇ ਹੁਣ ਆਪਾਂ ਘਿਓ ਲਾ ਕੇ ਜਿਹੜੇ ਬ੍ਰੈਡ ਨੇ ਉਹ ਰੱਖ ਦਾਂਗੇ ਤੇ ਉੱਤੇ ਆਪਾਂ ਇਹਦੇ ਸੌਸ ਲਾਵਾਂਗੇ। ਤੇ।
ਹੁਣ ਆਪਾਂ ਇਹਦੇ ਉੱਤੇ ਜਿਹੜੇ ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ ਸੀਗੇ ਉਹ ਬਣਾਏ ਸੀ ਤੇ ਉਹ ਪਾ ਦਾਂਗੇ। ਵੈਸੇ ਨੀਚੇ ਚੀਜ਼ ਵੀ ਪਾਣੀ ਚਾਹੀਦੀ ਸੀ, ਮੈਂ ਭੁੱਲ ਗਈ ਹਾਂ। ਤੇ ਆਪਾਂ ਨੇ ਪਾ ਦਿੱਤੇ ਜਿਹੜੇ ਬਣਾਇਆ ਸੀਗਾ ਸ਼ਿਮਲਾ ਮਿਰਚ ਤੇ ਪਿਆਜ਼ ਤੇ ਟਮਾਟਰ ਕੱਟੇ ਸੀਗੇ, ਉਹਨਾਂ ਨੂੰ ਫਰਾਈ ਕੀਤਾ ਸੀ ਹਲਕਾ ਜਿਹਾ, ਤੇ ਹੁਣ ਆਪਾਂ ਉਹ ਪਾ ਦਿੱਤੇ ਆ। ਤੇ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਚੀਜ਼। ਚੀਜ਼ ਤੁਸੀਂ ਜਿੰਨੀ ਵੀ ਚਾਹੁੰਦੇ ਹੋ ਉਨੀ ਪਾ ਸਕਦੇ ਹੋ, ਮੈਨੇ ਜ਼ਿਆਦਾ ਨਹੀਂ ਪਾਈ। ਤੇ ਹੁਣ ਆਪਾਂ ਇਹਨੂੰ ਉੱਪਰੋਂ ਕਿਸੇ ਵੀ ਭਾਂਡੇ ਦੇ ਨਾਲ ਢੱਕ ਦਾਂਗੇ, ਪਲੇਟ ਲੈ ਲਓ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ, ਤੇ ਉਹਦੇ ਨਾਲ ਜਿਹੜੀ ਚੀਜ਼ ਆ ਉਹ ਜਲਦੀ ਮੈਲਟ ਹੋ ਜੂਗੀ। ਚੀਜ਼ ਜਿਹੜੀ ਉਹਨੂੰ ਪਹਿਲਾਂ ਕੱਢ ਕੇ ਰੱਖ ਲਿਓ, ਮੈਂ ਭੁੱਲ ਗਈ ਸੀਗੀ ਕਿਉਂਕਿ ਬੱਚਿਆਂ ਨੇ ਜਲਦੀ ਕੀਤੀ ਕਿ ਮੰਮਾ ਅਸੀਂ ਨੇ ਖਾਣਾ ਆ, ਤੇ ਇਸ ਲਈ ਮੈਂ ਚੀਜ਼ ਆ ਜਿਹੜੀ ਉਹ ਪਹਿਲਾਂ ਨਹੀਂ ਕੱਢੀ ਸੀ, ਠੰਡੀ ਕੱਢੀ ਸੀ, ਇਸ ਲਈ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਗਿਆ। ਚੀਜ਼ ਨੂੰ ਪਹਿਲਾਂ ਨੋਰਮਲ ਟੈਂਪਰੇਚਰ 'ਤੇ ਲਿਆ ਕੇ ਰੱਖ ਲਿਓ। ਤੇ ਹੁਣ ਮੈਨੇ ਪਾਇਆ ਔਰਗੈਨਿਕ ਤੇ ਆਪਣਾ ਚਿੱਲੀ। ਤੇ ਹੁਣ ਆਪਣਾ ਜਿਹੜਾ ਬਣ ਕੇ ਹੋ ਚੁੱਕਿਆ ਤਿਆਰ, ਪੀਜ਼ਾ ਬ੍ਰੈਡ ਹੋ ਗਿਆ ਰੈਡੀ, ਦੇਖ ਸਕਦੇ ਹੋ ਤੁਸੀਂ।
ਮੇਰੇ ਤੋਂ ਵੀ ਰਿਹਾ ਨਹੀਂ ਗਿਆ, ਵੈਸੇ ਤਾਂ ਮੇਰਾ ਪੇਟ ਖਰਾਬ ਹੈ, ਮੈਂ ਬਿਮਾਰ ਆ, ਤੇ ਮੈਂ ਖਾ ਕੇ ਦੇਖਿਆ, ਇੰਨਾ ਟੇਸਟੀ ਬਣਿਆ। ਤੁਸੀਂ ਵੀ ਟਰਾਈ ਕਰਕੇ ਦੇਖਿਓ, ਬੜਾ ਟੇਸਟੀ ਹੈ, ਬੱਚਿਆਂ ਦੇ ਫੇਵਰੇਟ ਹੈ ਇਹ ਵਾਲੀ ਪੀਜ਼ਾ।